ਬੱਸ
ਹਰ ਸ਼ੁੱਕਰਵਾਰ ਨੂੰ ਦੁਪਹਿਰੇ ਦੋ ਵੱਜ ਕੇ ਸੱਤ ਮਿੰਟ ਦਾ ਟਾਈਮ ਹੈ, ਜੋ ਵਾਇਆ ਬਠਿੰਡਾ, ਰੋਹਤਕ, ਸਕੂਰ ਬਸਤੀ, ਮਥੁਰਾ, ਭੋਪਾਲ, ਇਟਾਰਸੀ होते हुए जाएगी।
ਤੇ ਗੁਰੂ ਸਾਹਿਬ ਦੀ ਮਿਹਰ ਹੈ, ਕਿਉਂਕਿ ਕੋਟਕਪੂਰਾ ਦਸਵੇਂ ਪਾਤਸ਼ਾਹ ਦਾ ਚਰਨ ਛੋਹ ਜਿਹੜਾ ਹੈਗਾ ਸ਼ਹਿਰ ਹੈ, ਤੇ ਸਾਨੂੰ ਜਿਹੜੀ ਹੈਗੀ ਅਸੀਂ ਤਾਂ ਉਹਨਾਂ ਦਾ ਓਟ ਸਹਾਰਾ ਲੈ ਕੇ ਚੱਲੇ ਹੋਏ ਸੀਗੇ ਵੀ ਸੱਚੇ ਪਾਤਸ਼ਾਹ ਤੂੰ ਹੀ ਦਵਾਉਣਾ, ਅਸੀਂ ਤਾਂ ਲੈਟਰ ਲਿਖਣ ਵਾਲੇ ਹੈਗੇ ਹਾਂ। ਤੇ ਉਹਨਾਂ ਨੇ ਪੂਰਾ ਮੋਹਰ ਲਾਤੀ ਤੇ ਅੱਜ ਇੱਕ ਦਿਨ ਵਾਸਤੇ ਗੱਡੀ ਚੱਲੀ ਹੈ ਤੇ ਹਫ਼ਤੇ ਬਾਅਦ ਵੀ ਕਰਾ ਦੇਣਗੇ, ਇਹ ਹਰ ਰੋਜ਼ ਵੀ ਚੱਲਣ ਲੱਗ ਜੂਗੀ, ਉਹ ਉਹਨਾਂ ਦੀ ਕਿਰਪਾ ਹੋਣੀ ਹੈਗੀ। ਅੱਜ ਸਾਨੂੰ ਪੂਰਾ ਜੀ, ਅੱਜ ਬਹੁਤ ਖੁਸ਼ੀਆਂ ਜੀ, ਸਾਨੂੰ ਖੁਸ਼ੀਆਂ ਤੇ ਖੇੜੇ ਆ ਜੀ ਅੱਜ ਪੂਰੇ। ਤੇ ਨਹੀਂ ਤਾਂ ਇੱਥੇ ਢੋਲ ਵੱਜਣੇ ਸੀ, ਕੱਲ੍ਹ ਹਾਦਸਾ ਹੋ ਗਿਆ, ਇਸ ਕਰਕੇ ਢੋਲ ਨਹੀਂ ਵਜਾਏ।
ਜੈਕਾਰਿਆਂ ਦੀ ਗੂੰਜ ਵਿੱਚ ਨੰਦੇੜ ਸਾਹਿਬ ਵਾਲੀ ਨਵੀਂ ਰੇਲ ਗੱਡੀ ਦਾ ਸ਼ਾਨਦਾਰ ਸਵਾਗਤ। ਡਰਾਈਵਰ ਦਾ ਹਾਰ ਪਾ ਕੇ ਤੇ ਮੂੰਹ ਮਿੱਠਾ ਕਰਵਾ ਕੇ ਦਿੱਤੀ ਗਈ ਵਧਾਈ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਰੇਲਵੇ ਵਿਭਾਗ ਵੱਲੋਂ ਫਿਰੋਜ਼ਪੁਰ ਤੋਂ ਨੰਦੇੜ ਸਾਹਿਬ ਯਾਨੀ ਹਜੂਰ ਸਾਹਿਬ ਤੱਕ ਰਵਾਨਾ ਹੋਈ ਨਵੀਂ ਰੇਲ ਗੱਡੀ ਦਾ ਪਹਿਲੇ ਦਿਨ Faridkot ਦੀ ਬਜਾਏ ਕੋਟਕਪੂਰਾ ਦੇ ਰੇਲਵੇ ਸਟੇਸ਼ਨ ਤੇ ਸੰਗਤਾਂ ਨੇ ਜੈਕਾਰਿਆਂ ਦੀ ਗੂੰਜ ਵਿੱਚ ਸ਼ਾਨਦਾਰ ਸਵਾਗਤ ਕੀਤਾ। ਇਸ ਸਮੇਂ ਸੰਗਤਾਂ ਨੇ ਗੱਡੀ ਦੇ ਡਰਾਈਵਰ ਨੂੰ ਹਾਰ ਪਾ ਕੇ ਤੇ ਮੂੰਹ ਮਿੱਠਾ ਕਰਵਾ ਕੇ ਵਧਾਈ ਦਿੱਤੀ। ਜ਼ਿਕਰਯੋਗ ਹੈ ਕਿ ਰੇਲ ਗੱਡੀ ਦੇ ਰਵਾਨਾ ਹੋਣ ਸੰਬੰਧੀ ਫਿਰੋਜ਼ਪੁਰ ਵਿਖੇ ਰੱਖਿਆ ਗਿਆ ਸਮਾਗਮ ਜਹਾਜ਼ ਹਾਦਸੇ ਕਾਰਨ ਰੱਦ ਕਰ ਦਿੱਤਾ ਗਿਆ ਸੀ। ਇਸੇ ਕਰਕੇ ਸੰਗਤਾਂ ਨੇ ਕੋਟਕਪੂਰਾ ਦੇ ਵਿੱਚ ਢੋਲ ਢਮੱਕੇ ਦੀ ਥਾਂ ਤੇ ਸਾਦਾ, ਪ੍ਰਭਾਵਸ਼ਾਲੀ ਤੇ ਉਤਸ਼ਾਹ ਭਰਪੂਰ ਸਵਾਗਤ ਸਮਾਗਮ ਕੀਤਾ। ਜਾਣਕਾਰੀ ਅਨੁਸਾਰ ਰੇਲਵੇ ਨੇ ਫਿਰੋਜ਼ਪੁਰ ਤੋਂ ਨੰਦੇੜ ਸਾਹਿਬ ਤੇ ਹਰਿਦੁਆਰ ਨੂੰ ਦੋ ਵੱਖ-ਵੱਖ ਹਫ਼ਤਾਵਾਰੀ ਗੱਡੀਆਂ ਸ਼ੁਰੂ ਕੀਤੀਆਂ, ਜਿਨ੍ਹਾਂ ਵਿੱਚੋਂ ਨੰਦੇੜ ਸਾਹਿਬ ਵਾਲੀ ਗੱਡੀ ਅੱਜ ਮਿਥੇ ਸਮੇਂ ਤੇ ਰਵਾਨਾ ਹੋਈ। ਕੋਟਕਪੂਰਾ ਦੇ ਰੇਲਵੇ ਸਟੇਸ਼ਨ ਤੇ ਪਹੁੰਚਣ ਤੇ ਰੇਲਵੇ ਸੰਘਰਸ਼ ਸਮਿਤੀ, ਕੋਟਕਪੂਰਾ ਵਿਕਾਸ ਮੰਚ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਤੇ ਹੋਰ ਵੱਖ-ਵੱਖ ਕਿਸਾਨ ਯੂਨੀਅਨਾਂ ਦੇ ਆਗੂਆਂ ਨੇ ਪਹੁੰਚ ਕੇ ਨੰਦੇੜ ਸਾਹਿਬ ਜਾਣ ਵਾਲੀ ਸੰਗਤ ਲਈ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਤੇ ਲੱਡੂ ਵੰਡੇ। ਇਸ ਸਮੇਂ ਭਾਜਪਾ ਆਗੂ ਜਸਪਾਲ ਸਿੰਘ ਪੰਜਗਰਾਈ ਨੇ ਵੀ ਪਹੁੰਚ ਕੇ ਸਭਨਾਂ ਦਾ ਤੇ ਰੇਲਵੇ ਵਿਭਾਗ ਦਾ ਧੰਨਵਾਦ ਕੀਤਾ ਤੇ ਨਾਲ ਦੀ ਨਾਲ ਮੰਗ ਕੀਤੀ ਕਿ ਇਸ ਰੇਲ ਗੱਡੀ ਦਾ ਠਹਿਰਾਓ ਜੈਤੋ ਰੇਲਵੇ ਸਟੇਸ਼ਨ ਤੇ ਵੀ ਕੀਤਾ ਜਾਵੇ, ਕਿਉਂਕਿ ਇਹ ਰੇਲ ਗੱਡੀ ਹੈ ਜਿਹੜੀ ਫਿਰੋਜ਼ਪੁਰ ਤੋਂ ਚੱਲ ਕੇ Faridkot ਤੇ ਕੋਟਕਪੂਰਾ ਹੀ ਖੜ੍ਹਦੀ ਆ, ਜੈਤੋ ਨਹੀਂ ਖੜ੍ਹਦੀ। ਉਸ ਤੋਂ ਬਾਅਦ ਸਿੱਧੀ ਬਠਿੰਡੇ ਖੜ੍ਹਦੀ ਆ ਤੇ ਅੱਗੇ ਰਵਾਨਾ ਹੋ ਜਾਂਦੀ ਹੈ।
जी, ये गाड़ी है अपने फिरोजपुर से नांदेड़ साहब के लिए चली है और चौदह छः सौ बाईस इक्कीस के नंबर से ये गाड़ी चलेगी। साप्ताहिक ट्रेन है, हर शुक्रवार ਨੂੰ ਦੁਪਹਿਰੇ ਦੋ ਵੱਜ ਕੇ ਸੱਤ ਮਿੰਟ ਦਾ ਟਾਈਮ ਹੈ, जो वाया बठिंडा, रोहतक, शकूर बस्ती, मथुरा, भोपाल, इटारसी होते हुए जाएगी।
ਕਦੋਂ ਪਹੁੰਚੋ ਉੱਥੇ?
ये सुबह कल पहुंचेगी जी, यहाँ से करीब बीस घंटे का रास्ता है इसका।
ਵਾਪਸੀ?
वापसी आएगी मंगलवार को अर्ली मॉर्निंग सवेरे।
ਉੱਥੋਂ ਐਤਵਾਰ ਚੱਲੋ।
हाँ जी।
ਇਹ ਜੀ ਸਾਡੀ ਮੰਗ ਵੈਸੇ ਤਾਂ ਲੰਬੇ ਸਮੇਂ ਤੋਂ ਸੀ, ਪਰ ਦੋ ਹਜ਼ਾਰ ਦਸ 'ਚ ਅਸੀਂ ਲਗਾਤਾਰ ਪ੍ਰਾਈਮ ਮਿਨਿਸਟਰ, ਰੇਲ ਮੰਤਰੀ ਤੇ ਸਾਰੇ ਜਿਹੜੇ ਰੇਲਵੇ ਬੋਰਡ ਨੂੰ ਲਿਖ ਰਹੇ ਸੀਗੇ ਵੀ ਸਾਡੀ ਜਿਹੜੀ ਹੈਗੀ ਫਿਰੋਜ਼ਪੁਰ ਤੋਂ ਨੰਦੇੜ ਸਾਹਿਬ ਜਿਹੜੀ ਦਿੱਤੀ ਜਾਵੇ ਗੱਡੀ, ਕਿਉਂਕਿ ਇੱਥੇ ਸਾਰਾ ਸਾਡਾ ਖਿੱਤਾ ਖਾਲੀ ਸੀਗਾ, ਮੋਗਾ ਤੋਂ ਲੱਗ ਕੇ ਧਰਮਕੋਟ, ਇਧਰੋਂ ਫਾਜ਼ਿਲਕਾ ਤੱਕ, ਮੁਕਤਸਰ ਤੱਕ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਟੀਪੀ ਸਿੰਘ ਜੀਐਮ ਜਿਹੜੇ ਹੈਗੇ ਰਿਟਾਇਰ ਹੋ ਗਏ ਆ ਵੀਹ 'ਚ, ਜਨਵਰੀ ਵੀਹ 'ਚ, ਉਹਨਾਂ ਨੂੰ ਅਸੀਂ ਗਏ ਸੀਗੇ, ਜਿਹਦੇ ਨਾਲ ਮੇਰੇ ਨਾਲ ਦੋ- ਮੇਰੇ ਦੋਸਤ ਸੀਗੇ ਸਰਦਾਰ ਕੁਲਤਾਰ ਸਿੰਘ ਸੰਧਵਾਂ, ਅੱਜ ਕੱਲ੍ਹ ਸਪੀਕਰ ਹੈ, ਤੇ ਸਰਦਾਰ ਮਹਿੰਦੀ ਰੱਤਾ ਸਾਹਿਬ ਜਿਹੜੇ ਪੱਤਰਕਾਰ ਹੈ ਤੇ ਸੋਸ਼ਲ ਵਰਕਰ ਵੀ ਹੈ, ਸੋਮਨਾਥ ਅਰੋੜਾ ਜੀ ਗਏ ਸੀਗੇ, ਰਜਿੰਦਰ ਕੁਮਾਰ ਗਏ ਸੀਗੇ, ਤੇ ਅਸੀਂ ਸਾਰੀ ਟੀਮ ਗਈ ਸੀ ਤੇ ਮੈਂ ਵੀ ਨਾਲ ਸੀਗਾ ਉਦੋਂ। ਤੇ ਅਸੀਂ ਉਹਨਾਂ ਨੂੰ ਦੇ ਕੇ ਆਏ ਸੀ ਜਦੋਂ, ਤੇ ਉਹ ਰਿਟਾਇਰ ਹੋ ਰਹੇ ਸੀ, ਤੇ ਉਹਨਾਂ ਨੇ ਕਿਹਾ ਵੀ ਮੈਂ ਰਿਟਾਇਰ ਹੋ ਰਿਹਾ, ਪਰ ਤੁਸੀਂ ਇੱਕ ਸਾਲ ਪਹਿਲਾਂ ਆਉਂਦੇ ਤੇ ਮੈਂ ਦੇ ਜਾਂਦਾ। ਤੇ ਗੁਰੂ ਸਾਹਿਬ ਦੀ ਮਿਹਰ ਹੈ, ਕਿਉਂਕਿ ਕੋਟਕਪੂਰਾ ਦਸਵੇਂ ਪਾਤਸ਼ਾਹ ਦਾ ਚਰਨ ਛੋਹ ਜਿਹੜਾ ਹੈਗਾ ਸ਼ਹਿਰ ਹੈ, ਤੇ ਸਾਨੂੰ ਜਿਹੜੀ ਹੈਗੀ ਅਸੀਂ ਤਾਂ ਉਹਨਾਂ ਦਾ ਓਟ ਸਹਾਰਾ ਲੈ ਕੇ ਚੱਲੇ ਹੋਏ ਸੀਗੇ ਵੀ ਸੱਚੇ ਪਾਤਸ਼ਾਹ ਤੂੰ ਹੀ ਦਵਾਉਣਾ, ਅਸੀਂ ਤਾਂ ਲੈਟਰ ਲਿਖਣ ਵਾਲੇ ਹੈਗੇ ਹਾਂ। ਤੇ ਉਹਨਾਂ ਨੇ ਪੂਰਾ ਮੋਹਰ ਲਾਤੀ ਤੇ ਅੱਜ ਇੱਕ ਦਿਨ ਵਾਸਤੇ ਗੱਡੀ ਚੱਲੀ ਹੈ ਤੇ ਹਫ਼ਤੇ ਬਾਅਦ ਵੀ ਕਰਾ ਦੇਣਗੇ, ਇਹ ਹਰ ਰੋਜ਼ ਵੀ ਚੱਲਣ ਲੱਗ ਜੂਗੀ, ਉਹ ਉਹਨਾਂ ਦੀ ਕਿਰਪਾ ਹੋਣੀ ਹੈਗੀ ਹੈ ਜੀ।
ਇਸ ਤੋਂ ਇਲਾਵਾ ਹੋਰ ਵੀ ਇੱਕ ਟ੍ਰੇਨ ਚੱਲ ਰਹੀ ਹੈ ਹਰਿਦੁਆਰ ਨੂੰ।
ਤੁਹਾਡੀ ਸੰਸਥਾ ਕਿੰਨੇ ਚਿਰ ਤੋਂ ਕਰ ਰਹੀ ਹੈ?
ਹਾਂਜੀ, ਉਹ ਅਠਾਰਾਂ ਤਰੀਕ ਨੂੰ ਸਵਾ ਗਿਆਰਾਂ ਵਜੇ ਆਊਗੀ ਜੀ ਟ੍ਰੇਨ ਰਾਤ ਨੂੰ, ਤੇ ਅਗਲੇ ਦਿਨ ਉਹ ਵੀਰਵਾਰ ਪਹੁੰਚੂਗੀ। ਵੀਰਵਾਰ ਤੋਂ ਆ ਕੇ ਰਾ- ਵੀਰਵਾਰ ਨੂੰ ਹੀ ਸਵਾ ਗਿਆਰਾਂ ਵਜੇ ਉਹ ਕੋਟਕਪੂਰੇ ਆਊਗੀ। ਤੇ ਇਹ ਜਿਹੜੀ ਨੰਦੇੜ ਸਾਹਿਬ ਹੈ, ਇਹ ਐਤਵਾਰ ਨੂੰ ਜਿਹੜੀ ਹੈਗੀ ਆ ਸਵੇਰੇ ਤਿੰਨ ਵਜੇ ਪਹੁੰਚੂਗੀ ਉੱਥੋਂ, ਤੇ ਪੌਣੇ ਤਿੰਨ ਵਜੇ।
ਕਿੰਨੇ ਚਿਰ ਤੋਂ ਸੰਘਰਸ਼ ਕਰ ਰਹੀ ਹੈ ਤੁਹਾਡੀ ਸੰਸਥਾ?
ਸਾਡੀ ਜੀ ਦ- ਮੇਰੇ ਜਿਹੜੇ ਪਹਿਲੇ ਜਿਹੜੇ ਪ੍ਰਧਾਨ ਸੀ, ਤੀਹ ਪੈਂਤੀ ਅ, ਸਾਲ ਹੋ ਗਏ ਸਾਡੀ ਸੰਸਥਾ ਨੂੰ। ਕਈ ਗੱਡੀਆਂ ਉਹਨਾਂ ਨੇ ਚਲਾਈਆਂ, ਕਈ ਇਸ ਦੁਨੀਆ 'ਚ ਨਹੀਂ ਰਹੇ ਸਾਡੇ ਦੋਸਤ, ਉਹਨਾਂ ਨੂੰ ਅਸੀਂ ਯਾਦ ਕਰ ਲੈਂਦੇ ਹਾਂ, ਜਿਵੇਂ ਬੈਜਨਾਥ ਜੀ, ਬਾਊ ਰਾਮ ਜੀ, ਪੁਰਸ਼ੋਤਮ ਬੇਤਾਬ ਜੀ, ਉਹ ਲਿਖਦੇ ਹੁੰਦੇ, ਡਰਾਫਟਿੰਗ ਕਰਦੇ ਹੁੰਦੇ ਸੀਗੇ। ਤੇ ਉਹਦੇ ਬਾਅਦ ਮੇਰੀ ਚੋਣ ਹੋਈ ਹੈ, ਉਸ ਤੋਂ ਬਾਅਦ ਅਸੀਂ ਜਿਹੜੇ ਇਹਨੂੰ ਰਜਿਸਟਰਡ ਕਰਾ ਕੇ ਰੇਲਵੇ ਸੰਘਰਸ਼ ਸਮਿਤੀ ਕੋਟਕਪੂਰਾ, ਉਹ ਸਾਰੇ ਮੇਰੇ ਦੋਸਤ ਜਿਹੜੇ ਹੈਗੇ ਆ, ਉਹਨਾਂ ਨੇ ਪੂਰਾ ਮਿਹਨਤ ਕਰਕੇ ਜਿਹੜੀ ਹੈਗੀ ਅੱਜ ਗੱਡੀਆਂ ਚੱਲੀਆਂ। ਅੱਜ ਸਾਨੂੰ ਪੂਰਾ ਜੀ ਅੱਜ ਬਹੁਤ ਖੁਸ਼ੀਆਂ ਜੀ, ਸਾਨੂੰ ਖੁਸ਼ੀਆਂ ਤੇ ਖੇੜੇ ਆ ਜੀ ਅੱਜ ਪੂਰੇ। ਤੇ ਨਹੀਂ ਤਾਂ ਇੱਥੇ ਢੋਲ ਵੱਜਣੇ ਸੀ, ਕੱਲ੍ਹ ਹਾਦਸਾ ਹੋ ਗਿਆ, ਇਸ ਕਰਕੇ ਢੋਲ ਨਹੀਂ ਵਜਾਏ।
ਬਹੁਤ ਹੀ ਵਧੀਆ ਕੰਮ ਸਰਕਾਰ ਵੱਲੋਂ ਕੀਤਾ ਗਿਆ ਜੀ। ਸਭ ਤੋਂ ਪਹਿਲਾਂ ਤਾਂ ਸਰਕਾਰ ਦੇ ਧੰਨਵਾਦੀ ਹਾਂ, ਕਿਉਂਕਿ ਇਸ ਏਰੀਆ ਦੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਹਜੂਰ ਨੰਦੇੜ ਸਾਹਿਬ ਜੀ, ਹਜੂਰ ਸਾਹਿਬ ਦਾ ਲੋਕਾਂ ਨੂੰ ਜਿਹੜਾ ਜਾਣ ਦੇ ਵਾਸਤੇ ਬੜੀ ਦਿੱਕਤ ਆਉਂਦੀ ਸੀਗੀ। ਤਾਂ ਇੱਕ ਤਾਂ ਉਮੀਦ ਕਰਦੇ ਹਾਂ ਵੀ ਇਹ ਟ੍ਰੇਨ ਜਿਹੜੀ ਹਫ਼ਤੇ 'ਚ ਇੱਕ ਵਾਰੀ ਚੱਲਦੀ ਹੈ, ਦੋ ਵਾਰੀ ਚਲਾਈ ਜਾਵੇ। ਇਹਦੇ ਨਾਲ ਇਹ ਮੰਗ ਵੀ ਕਰਦੇ ਹਾਂ ਹਾਲੇ ਸਰਕਾਰ ਤੋਂ। ਪਰ ਸਾਡੇ ਏਰੀਆ ਨੂੰ ਬਹੁਤ ਵੱਡਾ ਇੱਕ ਸੁੱਖ ਮਿਲੂਗਾ। ਬੜੀ ਜ਼ਿਆਦਾ ਸੰਗਤ ਹੈ ਜਿਹੜੀ ਲੰਬੇ ਸਮੇਂ ਤੋਂ ਇਸ ਚੀਜ਼ ਦੀ ਵੀ ਵੇਟ ਕਰ ਰਹੀ ਸੀਗੀ। ਆਉਣ ਵਾਲੇ ਸਮੇਂ 'ਚ ਇੱਕ ਹਰਿਦੁਆਰ ਵਾਸਤੇ ਵੀ ਟ੍ਰੇਨ ਚੱਲ ਰਹੀ ਹੈ, ਉਹਦੇ ਵਾਸਤੇ ਵੀ ਅਸੀਂ ਸਰਕਾਰ ਦਾ ਪਹਿਲਾਂ ਹੀ ਧੰਨਵਾਦ ਕਰਦੇ ਹਾਂ।
ਹਰ ਸ਼ੁੱਕਰਵਾਰ।